ਪਰਲੇ ਪਾਸੇ ਆ ਜਾਓ ਜੀ।
ਇਹ ਬੈਚ ਹੈ। ਲਿਆਓ ਜੀ ਮਾਈਕ। ਆਏ ਹੋਏ ਪ੍ਰੈਸ ਦੇ ਸਾਥੀਆਂ ਦਾ ਇੱਥੇ ਬਹੁਤ-ਬਹੁਤ ਸਵਾਗਤ ਹੈ। ਐਡਾ ਪ੍ਰਬੰਧ ਕਰਦੇ ਥੋੜਾ ਸਮਾਂ ਲੱਗ ਜਾਂਦਾ ਹੈ। ਪ੍ਰੈਸ ਕਾਨਫਰੰਸ ਹੁੰਦੀ ਹੈ ਕਿਤੇ ਦੁਕਾਨਦਾਰ ਯੂਨੀਅਨ ਦੀ ਜਾਂ ਕਿਤੇ ਵਪਾਰ ਮੰਡਲ ਦੀ ਜਾਂ ਟਰਾਂਸਪੋਰਟ ਯੂਨੀਅਨ ਦੀ ਹੈ 2014, ਉਹਦੀ ਇਹ ਗਾਈਡਲਾਈਨਸ ਹੈ, ਮੈਂ ਪੰਜਾਬੀ ਚ ਵੀ ਖੋਲ ਦਿੰਦਾ ਜੀ। ਉਹਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਲਿਖਿਆ ਹੋਇਆ ਕਿ ਜਿਹੜਾ ਬੱਸ ਸਟੈਂਡ ਜਾਂ ਆਵਾਜਾਈ ਦਾ ਟਰਮੀਨਲ ਬਣੇ, ਉਹ ਇਹੋ ਜਿਹੀ ਥਾਂ ਤੇ ਬਣਿਆ ਹੋਣਾ ਚਾਹੀਦਾ ਜਿੱਥੇ ਉਪਭੋਗਤਾ ਹੈ, ਜਿਨ੍ਹਾਂ ਨੇ ਉਹ ਵਰਤਣੀ ਹੈ, ਉਹਨਾਂ ਦੀ ਪਹੁੰਚ ਦੇ ਵਿੱਚ ਯਕੀਨੀ ਬਣਾਇਆ ਜਾਵੇ। ਆਦਰਸ਼ਕ ਤੌਰ ਤੇ ਜਿਹੜਾ ਬੱਸ ਸਟੈਂਡ ਹੈ, ਉਹ ਸ਼ਹਿਰੀ ਕੇਂਦਰ ਜਾਂ ਬਿਹਤਰ ਕਨੈਕਟੀਵਿਟੀ ਵਾਲੇ ਜ਼ੋਨਾਂ ਦੇ ਵਿੱਚ ਬਣਨਾ ਚਾਹੀਦਾ ਹੈ। ਤੇ ਇੰਟਰਸਟਿੰਗਲੀ ਜਿਹੜਾ ਸਾਡਾ ਬੱਸ ਸਟੈਂਡ ਹੈ, ਇਹ ਬਿਲਕੁਲ ਹੀ ਕਨੈਕਟੀਵਿਟੀ ਦੇ ਜ਼ੋਨ ਤੋਂ ਬਾਹਰ ਬਣਾਉਣ ਦੀ ਪਲੈਨਿੰਗ ਸੀ। ਸੋ ਇਹ ਸਭ ਤੋਂ ਪਹਿਲੀ ਗੱਲ, ਇਹ ਕਾਨੂੰਨਨ ਇਸ ਤਰ੍ਹਾਂ ਗਲਤ ਹੈ। ਨੰਬਰ 2, ਅਸੀਂ ਏਡੀਸੀ ਸਾਹਿਬ ਤੇ ਏਡੀਸੀ ਮੈਡਮ ਦੇ ਅੰਡਰ ਜਿਹੜੀ ਕਮੇਟੀ ਬਣਾਈ ਸੀ, ਉਹਨੂੰ ਇਹ ਪ੍ਰਸ਼ਨ ਪੁੱਛਿਆ ਸੀ ਕਿ ਤੁਸੀਂ ਇਹ ਬੱਸ ਸਟੈਂਡ ਬਾਹਰ ਸ਼ਿਫਟ ਕਰਨਾ ਚਾਹੁੰਦੇ ਹੋ, ਇਹ ਤੁਸੀਂ ਕਿਉਂ ਕਰਨਾ ਚਾਹੁੰਦੇ ਹੋ, ਇਹ ਲੋੜ ਹੀ ਕੀ ਪਈ? ਤਾਂ ਮੈਡਮ ਨੇ ਸਾਨੂੰ ਜਵਾਬ ਦਿੱਤਾ ਕਿ ਟ੍ਰੈਫਿਕ ਜ਼ਿਆਦਾ ਹੈ। ਅਸੀਂ ਉਹਨਾਂ ਨੂੰ ਮੋੜਵਾਂ ਪ੍ਰਸ਼ਨ ਕੀਤਾ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਟ੍ਰੈਫਿਕ ਜ਼ਿਆਦਾ ਹੈ? ਇਹਦੇ ਕੋਈ ਸਰਵੇ ਕਰਾਇਆ ਹੋਊ, ਕੋਈ ਇਹਦੀ ਪ੍ਰੋਪਰ ਆਰਕੀਟੈਕਟਸ ਤੋਂ ਜਾਂ ਟਾਊਨ ਪਲੈਨਰਸ ਤੋਂ ਕੋਈ ਸਰਵੇ ਹੁੰਦਾ, ਕੋਈ ਸਰਵੇ ਕੀਤਾ ਹੈ? ਕਹਿੰਦੇ ਨਹੀਂ, ਕੋਈ ਸਰਵੇ ਨਹੀਂ ਕਰਾਇਆ। ਮੈਂ ਕਿਹਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ? ਫਿਰ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਫਿਰ ਉਹ ਕਹਿੰਦੇ ਵੀ ਇੱਥੇ ਐਕਸੀਡੈਂਟ ਹੁੰਦੇ ਆ। ਅਸੀਂ ਉਹਨਾਂ ਨੂੰ ਥਾਣਿਆਂ ਦੀ ਲਿਸਟ ਦਿਖਾਈ ਐਕਸੀਡੈਂਟਸ ਦੀ। ਬੱਸ ਸਟੈਂਡ ਦੇ ਸਾਹਮਣੇ ਕੋਈ ਐਕਸੀਡੈਂਟ ਹੀ ਹੈ ਨਹੀਂਗੇ ਜੀ। ਜਿਹੜੇ ਮੇਜਰ ਐਕਸੀਡੈਂਟ ਹੈ, ਉਹ ਜਿਹੜਾ ਭਾਈ ਕਨ੍ਹਈਆ ਚੌਂਕ ਹੈ, ਉੱਥੋਂ ਲੈ ਕੇ ਤੇ ਜਿਹੜੀ ਰੋਡ ਹੈ, ਜਿਹੜੇ ਕਿ ਕਈ ਸਾਰੇ ਐਕਸੀਡੈਂਟਸ ਤਾਂ ਰਿਪੋਰਟ ਹੁੰਦੇ ਆ ਥਾਣਿਆਂ 'ਚ, ਕਈ ਸਾਰੇ ਐਕਸੀਡੈਂਟ ਰਿਪੋਰਟ ਹੀ ਨਹੀਂ ਹੁੰਦੇ। ਉਹ ਜਿਵੇਂ ਨੌਜਵਾਨ ਵੈਲਫੇਅਰ ਸੁਸਾਇਟੀ ਹੈ, ਸਹਾਰਾ ਵੈਲਫੇਅਰ ਹੈ, ਸਹਿਯੋਗ ਹੈ, ਇਹਨਾਂ ਕੋਲੇ ਆਉਂਦੇ ਆ ਕੇਸਸ। ਉਹ ਵੀ ਸਾਰੇ ਬੰਦੇ ਸਾਡੇ ਨਾਲ ਬੈਠੇ ਸੀ, ਉਹ ਕਹਿੰਦੇ ਜੀ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਇਹੋ ਜਿਹੇ ਕੋਈ ਕੇਸ ਨਹੀਂ ਹੈਗੇ। ਫਿਰ ਖਤਰਾ ਜੀ ਲੁੱਟਾਂ ਖੋਹਾਂ, ਬੱਸ ਸਟੈਂਡ ਦੇ ਸਾਹਮਣੇ ਕਿਹੜੀਆਂ ਲੁੱਟਾਂ ਖੋਹਾਂ? ਸਾਰੀ ਪ੍ਰੈਸ ਇੱਥੇ ਬੈਠੀ ਹੈ। ਉਹ ਏਰੀਏ ਦੇ ਵਿੱਚ ਜਿਹੜਾ ਬਿਲਕੁਲ ਸੁੰਨਸਾਨ ਹੈ, ਉੱਥੇ ਲੁੱਟਾਂ ਖੋਹਾਂ ਦਾ ਖਤਰਾ ਹੈ ਕਿ ਇੱਥੇ ਲੁੱਟਾਂ ਖੋਹਾਂ ਦਾ ਖਤਰਾ ਹੈ? ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਜੀ। ਫਿਰ ਸਟੂਡੈਂਟਸ ਦੀ ਡਿਪੈਂਡੈਂਸੀ ਦੀ ਜਿਵੇਂ ਗੱਲ ਕੀਤੀ ਹੈ, ਤੁਹਾਡੇ ਸਾਹਮਣੇ ਲਿਸਟ ਖੁੱਲੀ ਹੋਈ ਹੈ ਦੋ ਕਾਲਜਾਂ ਦੇ ਆ, ਸਾਡੇ ਕੋਲੇ ਕਾਲਜ ਦੇ ਪ੍ਰੈਜ਼ੀਡੈਂਟ ਬੈਠੇ ਆ ਸਟੂਡੈਂਟ ਯੂਨੀਅਨ ਦੇ, ਇਹਨਾਂ ਨੂੰ ਵੀ ਪਤਾ ਹੈ। ਦੋ ਕਾਲਜ ਸਿਰਫ, ਰਜਿੰਦਰਾ ਕਾਲਜ ਤੇ ਡੀਏਵੀ ਕਾਲਜ, ਇਹਨਾਂ ਦਾ 4500 ਵਿਦਿਆਰਥੀ ਇਕੱਲਾ ਪਿੰਡਾਂ ਚੋਂ ਆਉਂਦਾ ਹੈ। ਤੇ ਬਾਕੀ ਜੇ ਸਾਰੇ ਮਿਲਾ ਲਈਏ, ਆਈਲੈਟਸ ਸੈਂਟਰ ਹੈ ਜਾਂ ਜਿੰਨੇ ਵੀ ਸੈਂਟਰਸ ਹੈ, 10,000 ਦੇ ਕਰੀਬ ਵਿਦਿਆਰਥੀ ਪਿੰਡਾਂ ਚੋਂ ਆਉਣ ਵਾਲਾ ਹੈ। ਚਲੋ ਉਹਨਾਂ ਨੂੰ ਛੱਡ ਦਿਓ ਇੱਕ ਵਾਰੀ, ਬਾਈਆ ਸਾਹਿਬ ਆਈਲੈਟਸ ਯੂਨੀਅਨ ਦੇ ਪ੍ਰਧਾਨ ਬੈਠੇ ਆ।
ਪਰ ਜੇ ਇਕੱਲੇ ਦੋ ਕਾਲਜਾਂ ਦਾ ਵੀ ਲਾਉਣਾ ਹੋਵੇ, 4500 ਵਿਦਿਆਰਥੀ ਜਦੋਂ ਐਗਜ਼ਾਮ ਚੱਲਣਗੇ ਯੂਨੀਵਰਸਿਟੀ ਦੇ, ਉਹਨਾਂ ਨੂੰ ਕਿਵੇਂ ਇਹ ਬਾਹਰਲੇ ਬੱਸ ਅੱਡੇ ਤੋਂ ਇੱਥੇ ਪਹੁੰਚਾਉਣਗੇ? ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ। ਉਹਨਾਂ ਨੇ ਕਿਹਾ ਕਿ ਅਸੀਂ ਮਿੰਨੀ ਬੱਸਾਂ ਚਲਾਵਾਂਗੇ। ਮਿੰਨੀ ਬੱਸਾਂ ਪਹਿਲਾਂ ਦੋ ਵਾਰੀ ਐਕਸਪੈਰੀਮੈਂਟ ਹੋ ਚੁੱਕਿਆ, ਦੋਨੇ ਵਾਰੀ ਫੇਲ ਹੈ। ਪੀਆਰਟੀਸੀ ਦੇ ਵੀ ਮੁਲਾਜ਼ਮ ਬੈਠੇ ਇੱਥੇ, ਉਹਨਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ ਇਹਨਾਂ ਕੋਲੇ। ਜਿਹੜੀਆਂ ਬੱਸਾਂ ਪਹਿਲਾਂ ਚਲਾਈਆਂ ਸੀ, ਉਹਦੇ ਥੱਲੇ ਨਾ ਜੀ ਟਾਇਰ ਨਹੀਂ ਹੈਗੇ, ਇੱਟਾਂ ਲਾ ਲਾ ਕੇ ਖੜਾਈਆਂ ਹੋਈਆਂ, ਬੈਟਰੀਆਂ ਹੈ ਨਹੀਂ ਉਹਨਾਂ 'ਚ। ਉਹ ਤਾਂ ਜਦਕਿ ਉਹਨਾਂ ਦੇ ਪੈਸੇ ਲੈਂਦੇ ਸੀਗੇ ਇਹ ਯਾਤਰੀਆਂ ਤੋਂ। ਹੁਣ ਕਹਿੰਦੇ ਫ੍ਰੀ ਚਲਾਉਣੀ ਆ। ਹੁਣ ਕਿਵੇਂ ਚਲਾਉਣਗੇ ਜੀ? ਮਿੰਨੀ ਬੱਸ 'ਚ 35 ਜਣੇ ਆਉਂਦੇ ਆ। ਤੁਸੀਂ ਸੋਚੋ, 4500 ਬੱਚਾ ਜਿਹਦਾ ਐਗਜ਼ਾਮ ਹੈ, ਉਹਦੇ ਨਾਲ ਦੂਜੀਆਂ ਸਵਾਰੀਆਂ ਵੀ ਆ, ਆਮ ਸਵਾਰੀਆਂ ਵੀ, 4500 ਬੱਚੇ ਨੂੰ ਐਗਜ਼ਾਮ ਦੇ ਟਾਈਮ ਤੇ ਕਿਵੇਂ ਸ਼ਹਿਰ 'ਚ ਪਹੁੰਚਾ ਸਕਦੇ ਆ? ਉਹਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਕਹਿੰਦੇ ਅਸੀਂ ਇਹਦੇ ਬਾਰੇ ਵਿਚਾਰ ਕਰਾਂਗੇ। ਫਿਰ ਉਹ ਕਹਿੰਦੇ ਬੱਸ ਅੱਡਾ, ਬੱਸ ਅੱਡਾ ਜਿਵੇਂ ਬਲਤੇਜ ਜੀ ਨੇ ਦੱਸਿਆ, ਢਾਬਾ ਐਸੋਸੀਏਸ਼ਨ ਵਾਲੇ ਵੀ ਸਾਡੇ ਨਾਲ ਬੈਠੇ ਆ। ਢਾਬੇ ਵਾਲਿਆਂ ਦੇ, ਦੀਪਕ ਢਾਬੇ ਵਾਲੇ ਬੜੇ ਮਸ਼ਹੂਰ ਆ ਬਠਿੰਡੇ ਦੇ। ਇਹਨਾਂ ਦੇ ਦੋ ਢਾਬੇ ਸੀਗੇ ਪਟਿਆਲਾ ਪੁਰਾਣੇ ਬੱਸ ਅੱਡੇ ਦੇ ਬਾਹਰ, ਉਹ ਢਾਬੇ ਬੰਦ ਹੋ ਗਏ ਜੀ ਉੱਥੇ, ਜਿਵੇਂ ਬੱਸ ਅੱਡਾ ਉੱਥੋਂ ਚੱਕਿਆ ਗਿਆ ਪੁਰਾਣਾ। ਇਹਨਾਂ ਨੇ ਕਿਉਂਕਿ ਪਟਿਆਲੇ ਵੀ ਇਹੀ ਕਿਹਾ ਸੀ ਕਿ ਅਸੀਂ ਦੋ ਬੱਸ ਅੱਡੇ ਚਾਲੂ ਰੱਖਾਂਗੇ, ਉਹ ਦੋਨੋਂ ਬੱਸ ਅੱਡੇ ਫੇਲ ਕਰਤੇ। ਨਿਊਜ਼ ਬਲਤੇਜ ਜੀ ਨੇ ਦਿਖਾਤੀ। ਸਲਾਈਡ ਦੇਖ ਸਕਦੇ ਹੋ। ਇਹ ਅਸੀਂ ਨੋਰਮਸ ਹੁਣ ਲਏ ਆ ਜਿਹੜੇ ਸੈਂਟਰ ਗਵਰਨਮੈਂਟ ਦੇ ਪੂਰੇ ਇੰਡੀਆ ਲਈ ਨੋਰਮਸ ਹੈ। ਇਹ ਨੋਰਮ ਹੈ ਜਿਹੜੇ ਇਹ ਸਾਨੂੰ ਮਨੁੱਖੀ ਅਧਿਕਾਰ ਦਿੰਦੇ ਆ। ਇਹ ਬੱਸ ਅੱਡੇ ਨੂੰ ਬਾਹਰ ਲਿਜਾਣ ਦੀ ਜਿਹੜੀ ਪਲੈਨਿੰਗ ਹੈ, ਇਹ ਨਾ ਸਿਰਫ ਕਾਨੂੰਨਨ ਗਲਤ ਹੈ, ਸੰਵਿਧਾਨ ਦੇ ਅਕੋਰਡਿੰਗ ਗਲਤ ਹੈ, ਬਲਕਿ ਇਹ ਸਾਡੇ ਮਨੁੱਖੀ ਅਧਿਕਾਰਾਂ ਤੇ ਡਾਕਾ ਹੈ।
201 ਦਿਨ ਪੂਰੇ ਹੋਣ ਤੇ ਸਾਰੀਆਂ ਹੀ ਜਥੇਬੰਦੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ, ਤੇ ਬਠਿੰਡੇ ਦੀ ਪ੍ਰੈਸ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਨੂੰ ਕਵਰੇਜ ਦਿੱਤੀ ਤੇ ਸਾਡੀ ਗੱਲ ਨੂੰ ਲੋਕਾਂ 'ਚ ਤੇ ਸਰਕਾਰ ਤੱਕ ਪਹੁੰਚਾਇਆ। ਅਸੀਂ ਸਾਰੀਆਂ ਜਥੇਬੰਦੀਆਂ ਦਾ ਤੇ ਬਠਿੰਡੇ ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਸ ਕਰਕੇ ਰੱਖੀ ਹੈ ਵੀ ਕੁਝ ਲੋਕ ਕਹਿਣ ਲੱਗ ਪਏ ਸੀ ਵੀ ਜਿਹੜੇ ਇਹ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵਾਲੇ ਆ, ਚਾਰ ਕੁ ਹੀ ਰਹਿ ਗਏ, ਇਹਨਾਂ ਨਾਲੋਂ ਜਥੇਬੰਦੀਆਂ ਨੇ ਸਾਥ ਛੱਡਤਾ। ਇਸੇ ਕਰਕੇ ਹੀ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਹੈਗਾ ਤੇ ਸਾਰੇ ਜਥੇਬੰਦੀਆਂ ਦੇ ਹੈੱਡ ਹੈ ਜਿਹੜੇ, ਬਕਾਇਦਾ ਉਹਨਾਂ ਦੇ ਕੋਲੇ ਇਹ ਲਿਖ ਕੇ ਰੱਖਿਆ ਹੋਇਆ ਵੀ ਅਸੀਂ ਇਸ ਜਥੇਬੰਦੀ ਵੱਲੋਂ ਹੈ, ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿ ਜਿਹੜਾ ਸਾਰਾ ਬਠਿੰਡਾ ਸ਼ਹਿਰ ਹੈ, ਬਠਿੰਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਵਪਾਰ ਮੰਡਲ ਹੈ, ਕਿਸਾਨ ਯੂਨੀਅਨ ਹੈ, ਪੈਨਸ਼ਨਰ ਹੈ, ਸਟੂਡੈਂਟ ਯੂਨੀਅਨ ਹੈ, ਮਜ਼ਦੂਰ ਯੂਨੀਅਨ ਹੈ, ਹਰ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ, ਟਰਾਂਸਪੋਰਟਰ ਹੈ, ਸਾਰੇ ਜਿਹੜੇ ਹੈ ਬੱਸ ਸਟੈਂਡ ਨੂੰ ਜਿਹੜਾ ਇੱਥੇ ਰੱਖਣ ਦੀ ਹਮਾਇਤ ਕਰਦੇ ਹੈ।
ਉਸ ਚੀਜ਼ ਦਾ ਅਸੀਂ ਭੁਲੇਖਾ ਜਿਹੜਾ ਇਹ ਕੱਢਣ ਵਾਸਤੇ ਇਹ ਰੱਖਿਆ ਹੈ। ਦੂਸਰਾ ਇਹ ਭੁਲੇਖਾ ਜਿਹੜੇ ਅੱਜ ਵੀ ਪਾਈ ਜਾਂਦੇ ਆ, ਜਿਵੇਂ 2-4 ਦਿਨ ਪਹਿਲਾਂ ਇੱਕ ਪੋਸਟ ਦੇਖੀ ਸੀ ਸੀਐਮ ਸਾਹਿਬ ਦੀ ਵੀ, ਉਹ ਬੋਲ ਰਹੇ ਹੈ ਵੀ ਜਿਵੇਂ ਜਿਹੜੇ ਬੱਸ ਸਟੈਂਡ ਜੇ ਬਾਹਰ ਕੱਢੇ ਜਾਣਗੇ ਤਾਂ ਦੋਨੇ ਬੱਸ ਸਟੈਂਡ ਚਾਲੂ ਰੱਖੇ ਜਾਣਗੇ। ਇਹ ਅਸੀਂ ਪਹਿਲਾਂ ਤੋਂ ਹੀ ਸਾਡਾ ਸਟੈਂਡ ਰਿਹਾ ਹੈ ਵੀ ਜਿਹੜੇ ਦੋ ਬੱਸ ਸਟੈਂਡ ਵਾਲਾ ਕਨਸੈਪਟ ਹੈ, ਇਹ ਕਦੇ ਵੀ ਲਾਗੂ ਨਹੀਂ ਹੋ ਸਕਦਾ। ਇਹ ਕਹਿੰਦੇ ਸੀ ਅਸੀਂ ਪਟਿਆਲੇ ਚਲਾਇਆ, ਤੁਸੀਂ ਦੇਖ ਸਕਦੇ ਆ ਵੀ ਪਟਿਆਲੇ 'ਚ ਹੈ ਜਿਹੜਾ ਉਹ ਜਿਹੜਾ ਬੱਸ ਸਟੈਂਡ ਨੂੰ ਲੌਕ ਕਰ ਦਿੱਤਾ ਗਿਆ ਹੈ। ਤੇ ਜਿਹੜੀਆਂ ਇਹਨਾਂ ਨੇ ਸਰਕਾਰ ਨੇ ਹੁਣ ਪ੍ਰਾਪਰਟੀ ਵੇਚਣ ਦੀ ਗੱਲ ਕੀਤੀ ਹੈ, ਤਾਂ ਉਹਦੀ ਜਿਹੜੀ ਲਿਸਟ ਹੈ, ਪਟਿਆਲੇ ਬੱਸ ਸਟੈਂਡ ਦੀ ਲਿਸਟ ਉਹਦੇ ਵਿੱਚ ਹੈ। ਵੇਚਣ ਵਾਸਤੇ ਪਟਿਆਲੇ ਦਾ ਬੱਸ ਸਟੈਂਡ ਜਿਹੜਾ ਪੁਰਾਣਾ ਹੈ, ਉਹਨੂੰ ਲਾਤਾ ਹੈ ਸਰਕਾਰ ਨੇ। ਇਹੀ ਅਸੀਂ ਭੁਲੇਖਾ ਦੂਰ ਕਰਦੇ ਹਾਂ ਵੀ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਲੋਲੀਪੌਪ ਦਿੱਤਾ ਜਾ ਰਿਹਾ ਹੈ, ਬਿਲਕੁਲ ਬੇਵਕੂਫ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਬੱਸ ਸਟੈਂਡ ਹੈ, ਜੇ ਬਾਹਰ ਚਲਿਆ ਜਾਂਦਾ ਹੈ ਤਾਂ ਬਠਿੰਡੇ ਦਾ ਸਾਰਾ ਕਾਰੋਬਾਰ ਤੇ ਲੋਕਾਂ ਵਾਸਤੇ, ਕਿਉਂਕਿ ਜਿਹੜੇ ਜਿੰਨੇ ਵੀ ਦਫ਼ਤਰ ਹੈ ਉਹਨਾਂ ਦੀ ਅਸੀਂ ਲਿਸਟ ਪਹਿਲਾਂ ਵੀ ਪ੍ਰੈਸ ਰਾਹੀਂ ਜਾਰੀ ਕੀਤੀ ਹੈ। ਉਹ ਅੱਜ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਾਰੇ ਦੇ ਸਾਰੇ ਜਿਹੜੇ ਦਫ਼ਤਰ ਹੈ, ਇਹ 30 ਦਫ਼ਤਰ ਮੇਨ ਹੈ ਜਿਹੜੀ ਇਹਨਾਂ ਦੀ ਅਸੀਂ ਲਿਸਟ ਦਿੱਤੀ ਹੋਈ ਹੈ। 1200 ਮੀਟਰ ਦੇ ਘੇਰੇ 'ਚ 62 ਹਸਪੀਟਲ ਹੈ ਜਿਹੜੇ ਅਸੀਂ ਤੁਹਾਨੂੰ ਬਾਅਦ 'ਚ ਸਲਾਈਡ ਤੇ ਵੀ ਦਿਖਾਵਾਂਗੇ। 62 ਹਸਪੀਟਲ ਹੈ ਜਿਨ੍ਹਾਂ ਦੀ ਲਿਸਟ ਹੈ ਉਹ ਅਸੀਂ ਦਿੱਤੀ ਹੋਈ ਹੈ। ਜਿਹੜੇ ਉਸ ਤੋਂ ਬਿਨਾਂ ਜਿਹੜਾ ਹਸਪੀਟਲ ਹੈ, 2300 ਜਿਹੜੀ OPD ਹੈ ਸਰਕਾਰੀ ਹਸਪਤਾਲ ਦੀ ਇੱਕ ਦਿਨ ਦੀ, ਉਹ ਵੀ ਅਸੀਂ ਜਿਹੜੀ ਹੈ ਪੂਰੀ ਦੀ ਪੂਰੀ ਉਹ ਲਿਸਟ ਦਿੱਤੀ ਹੋਈ ਹੈ। ਇਹਦੇ ਨਾਲ ਬਹੁਤ ਵੱਡੀ ਮੁਸ਼ਕਲ ਹੈ ਜੇ ਇਹ ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹ ਆਉਣੀ ਹੈ। ਤੇ ਅਸੀਂ ਪ੍ਰੈਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਇਹਨੂੰ ਦੁਬਾਰੇ ਸ਼ਰਾਰਤ ਕੀਤੀ, ਬੱਸ ਸਟੈਂਡ ਬਾਹਰ ਲਿਜਾਣ ਦੀ ਦੁਬਾਰੇ ਗੱਲ ਚਲਾਈ, ਤਾਂ ਸਾਰੇ ਜਥੇਬੰਦੀਆਂ ਆ ਸਾਡੇ ਨਾਲ ਬੈਠੀਆਂ, ਤਾਂ ਇੱਥੇ ਬਠਿੰਡੇ ਵਾਸਤੇ ਅਸੀਂ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਉਹ ਛੇੜਾਂਗੇ ਤੇ ਅਸੀਂ ਹਰ ਵਾਰਡ 'ਚ ਕੋਸ਼ਿਸ਼ ਕਰਾਂਗੇ ਵੀ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਬਣਾਈ ਜਾਵੇ, ਉਹਦੇ ਮੈਂਬਰ ਬਣਾਏ ਜਾਣ। ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਸੀਂ ਹਰ ਵਾਰਡ 'ਚ ਆਪਦੇ ਬੰਦਿਆਂ ਨਾਲ ਖੜ੍ਹੇ ਕਰਕੇ ਉਹਨਾਂ ਦਾ ਵਿਰੋਧ ਕਰਾਂਗੇ।